ਅਸੀਂ ਫੋਟੋਆਂ ਤੇ ਜਿਹੜੀਆਂ ਵੀਡੀਓ ਅਸੀਂ ਪੋਸਟ ਕਰਦੇ ਹਾਂ, ਪਲੀਜ਼ ਇੱਕ ਗੱਲ ਯਾਦ ਰੱਖਿਓ, ਮੈਂ ਦਿੱਲੀ 'ਚ ਵੀ ਇਹ ਗੱਲ ਸਦਾ ਕਰਦਾ ਹੁੰਦਾ ਸਾਂ, ਆਪਣੀ ਟੀਮ ਨੂੰ ਵੀ ਮੈਂ ਗੱਲ ਕਹਿੰਦਾ, ਇਹ ਸਾਡੇ ਭੈਣ ਭਰਾ ਵਾ, ਅਸੀਂ ਇਹਨਾਂ ਨੂੰ ਕਿੱਦਾਂ ਪ੍ਰੈਜ਼ੈਂਟ ਕਰਦੇ ਹਾਂ ਸੋਸ਼ਲ ਮੀਡੀਆ ਤੇ, ਇਸ ਚੀਜ਼ ਦਾ ਸਾਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿ ਕਿਸੇ ਨੂੰ ਵੇਖਣ ਨੂੰ ਇਹ ਨਾ ਲੱਗੇ ਕਿ ਯਾਰ ਇਹ ਲੋਕ ਮੰਗਤੇ ਆ, ਹਨਾ। ਫੋਟੋਆਂ ਵੀਡੀਓ ਜ਼ਰੂਰੀ ਵੀ ਆ, ਜੇ ਅਸੀਂ ਇੱਕ ਮੂਵਮੈਂਟ ਬਣਾਉਣੀ ਆ, ਲੋਕਾਂ ਦਾ ਧਿਆਨ ਖਿੱਚਣਾ ਤੇ ਵੀਡੀਓ ਫੋਟੋਆਂ ਹੀ ਇੱਕ ਜ਼ਰੀਆ, ਪਰ ਕਿਸ ਤਰ੍ਹਾਂ ਕਰਦੇ ਆ ਇਸ ਦਾ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ। ਬਾਕੀ ਜਿਹੜੀ ਇੱਕ ਉਪਰਾਲਾ ਮੈਨੂੰ ਬਹੁਤ ਵਧੀਆ ਲੱਗਾ, ਜਿੱਦਾਂ ਆਪਣੇ ਦਿਲਜੀਤ ਦੋਸਾਂਝ ਹੋਣਾਂ ਨੇ ਕੀਤਾ, ਇਦਾਂ ਹੀ ਸ਼ਾਇਦ ਨਾਲ ਆਪਣੇ ਐਮੀ ਬਾਈ ਹੋਣਾਂ ਨੇ ਨਾਲ ਚੁੱਕਿਆ ਹੈ ਉਪਰਾਲਾ, ਗਿੱਪੀ ਬਾਈ ਤੇ ਇੱਕ ਹੋਰ ਸਿੰਗਰ ਵੀਰ ਆ, ਕਰਨ ਔਜਲੇ ਨੇ, ਹਨਾ। I think ਮੈਨੂੰ ਇਹਨਾਂ ਚਾਰਾਂ ਦਾ ਪਤਾ ਲੱਗਾ ਤੇ ਬਾਕੀ ਹੋਰ ਵੀ ਵੀਰਾਂ ਦੇ ਜਿਹੜੇ ਫੋਨ ਆਏ, ਮੈਂ ਸਾਰਿਆਂ ਦੇ ਚਲੋ ਨਾਂ ਨਹੀਂ ਲੈਂਦਾ, ਬਟ ਇਹਨਾਂ ਵੀਰਾਂ ਦਾ ਮੈਨੂੰ ਇੱਕ ਚੀਜ਼ ਵਧੀਆ ਲੱਗੀ, ਇਹਨਾਂ ਨੇ ਜਿਹੜੇ ਸ਼ਾਇਦ ਪਿੰਡਾਂ ਨੂੰ ਅਡਾਪਟ ਕਰਨ ਦੀ ਗੱਲ ਕੀਤੀ ਹੈ। ਜੇ ਸਾਨੂੰ ਉਹ ਪਿੰਡਾਂ ਦਾ ਨਾਮ ਪਤਾ ਲੱਗ ਜੇ ਕਿ ਬਾਈ ਇਹਨੇ ਆਹ ਪਿੰਡ ਚੁੱਕ ਲਏ, ਫਿਰ ਪਤਾ ਲੱਗ ਜਾਂਦਾ ਉੱਥੇ ਕੋਈ ਚੀਜ਼ ਦੀ ਲੋੜ ਨਹੀਂ, ਹਨਾ। ਸੋ I think ਇਹ ਚੀਜ਼ ਬਹੁਤ ਵਧੀਆ। ਕੋਈ ਵੀ ਮੈਂ ਤੇ NRI ਕਹੂੰ ਆਪਣੇ ਪਿੰਡ ਚੁੱਕ ਲਓ ਤੇ ਬਾਈ ਫਿਰ ਤੇ ਲੋੜ ਹੀ ਨਹੀਂ ਪੈਣੀ ਕਿਸੇ ਵੀ ਚੀਜ਼ ਦੀ। ਜੇ ਹਰ ਇੱਕ ਬੰਦਾ ਆਪਣੇ ਪਿੰਡ ਚੁੱਕ ਲੇ ਕਿ ਬਾਈ ਅਸੀਂ ਆਹ ਪਿੰਡ ਸਾਡਾ ਪਿੰਡ ਆ, ਇਹ 'ਚ ਅਸੀਂ ਹੈਲਪ ਕਰਨੀ, ਉਹਨੂੰ ਤੁਸੀਂ ਕਰ ਦਿਓ ਕਿ ਇਹ ਬਾਈ ਸਾਡਾ ਹੀ ਪਿੰਡ ਆ, ਇੱਥੇ ਹੁਣ ਅਸੀਂ ਟੇਕ ਕੇਅਰ ਕਰਨੀ ਆ। ਸੋ I think ਇਹ ਤੋਂ ਵਧੀਆ ਚੀਜ਼ ਕੋਈ ਨਹੀਂ। ਸਾਡੇ ਕੋਲ ਡਾਕਟਰ ਨੇ, ਠੀਕ ਆ, ਸਾਡੇ ਕੋਲ ਦਵਾਈਆਂ ਨੇ, ਤੁਸੀਂ ਸਾਡੀ ਡਿਊਟੀ ਲਾ ਦਿਓ ਬਈ ਆਹ ਮੈਂ ਪਿੰਡ ਚੁੱਕ ਲਿਆ, ਡਾਕਟਰ ਤੂੰ ਇੱਥੇ ਆਪਣੀ ਟੀਮ ਭੇਜਣੀ ਆਹ ਵਾਲੇ ਦਿਨ, ਤੇ ਮੈਂ ਤੁਹਾਨੂੰ ਕਹਿੰਦਾ ਸਾਡੀ ਟੀਮ ਉੱਥੇ ਉਦਣ ਹਾਜ਼ਰ ਹੋਊਗੀ। ਸੋ I think ਇਦਾਂ ਆਪਾਂ ਇਕੱਠਿਆਂ ਕੰਮ ਕਰ ਸਕਦੇ ਹਾਂ। ਤੁਸੀਂ ਪਿੰਡ ਅਡਾਪਟ ਕਰ ਲਓ, ਸਾਨੂੰ ਦੱਸ ਦਿਓ, ਸਾਡੀ ਮੈਡੀਕਲ ਟੀਮ ਉੱਥੇ ਨਾਲ ਸਾਡੇ ਵੈਟਰਨਰੀਅਨ ਡਾਕਟਰ, ਜਿੰਨਾ ਵੀ ਅਸੀਂ ਕਰ ਸਕਦੇ ਹਾਂ ਅਸੀਂ ਤੁਹਾਡਾ ਸਾਥ ਦੇਵਾਂਗੇ। ਤੇ I think ਇਹਨਾਂ ਆਪਾਂ ਬਹੁਤ ਜ਼ਿਆਦਾ ਜਿਹੜੀ ਵੇਸਟੇਜ ਆ ਉਹ ਆਪਾਂ ਮਿਨੀਮਾਈਜ਼ ਕਰ ਸਕਦੇ ਹਾਂ। ਇਹੋ ਜਿਹੀ ਥਾਂ ਤੇ ਪਹਿਲਾਂ ਬਹੁਤ ਕੁਝ ਹੁੰਦਾ, ਰਾਈਟ, ਪਰ ਜਦੋਂ ਲੋੜ ਪੈਂਦੀ, ਮੈਨੂੰ ਪਤਾ ਜਦੋਂ ਪਟਿਆਲੇ ਵੱਲ ਹੜ੍ਹ ਆਏ ਸੀ ਤੇ ਬਾਅਦ ਵਿੱਚ ਕਿੰਨੀ ਲੋੜ ਪੈਂਦੀ ਸੀ, ਕਿਉਂਕਿ ਬਾਅਦ ਵਿੱਚ ਪੱਧਰਾ ਵੀ ਕਰਨਾ, ਉੱਥੋਂ ਪਾਣੀ ਵੀ ਕੱਢਣਾ, ਮਿੱਟੀ, ਹਨਾ, ਸਾਰਾ ਕੁਝ ਬਹੁਤ, ਉਹ ਫਿਰ ਲੰਬੀ ਖੇਡ ਚੱਲਦੀ ਆ, ਪਰ ਉਦੋਂ ਫਿਰ ਕੋਈ ਨਹੀਂ ਲੱਭਦਾ। ਸਤਿ ਸ਼੍ਰੀ ਅਕਾਲ ਜੀ। ਹਾਂ, ਪੰਜਾਬ ਫਲੱਡਸ ਦੀ ਅਪਡੇਟਸ। ਪਹਿਲਾਂ ਤੇ ਬਹੁਤ ਬਹੁਤ ਧੰਨਵਾਦ, thank you ਉਹਨਾਂ ਸਾਰੇ ਵੀਰਾਂ ਦਾ, ਭੈਣਾਂ ਦਾ ਜਿਹੜੇ ਨਾਲ ਜੁੜੇ ਆ, ਜਿਹੜੇ ਪੰਜਾਬ ਦੇ ਵਿੱਚ ਹੈਲਪ ਕਰਨ ਦੇ, ਭਾਵੇਂ ਜਥੇਬੰਦੀਆਂ ਵਾ, ਸਿੰਗਰ, ਐਕਟਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਾਲ ਦੀ ਨਾਲ ਮੈਂ ਇੱਕ ਜ਼ਰੂਰ ਚੀਜ਼ ਕਹਿਣਾ ਚਾਹੁੰਦਾ, ਅਸੀਂ ਫੋਟੋਆਂ ਤੇ ਜਿਹੜੀਆਂ ਵੀਡੀਓ ਅਸੀਂ ਪੋਸਟ ਕਰਦੇ ਹਾਂ, ਪਲੀਜ਼ ਇੱਕ ਗੱਲ ਯਾਦ ਰੱਖਿਓ, ਮੈਂ ਦਿੱਲੀ 'ਚ ਵੀ ਇਹ ਗੱਲ ਸਦਾ ਕਰਦਾ ਹੁੰਦਾ ਸਾਂ, ਆਪਣੀ ਟੀਮ ਨੂੰ ਵੀ ਮੈਂ ਗੱਲ ਕਹਿੰਦਾ, ਇਹ ਸਾਡੇ ਭੈਣ ਭਰਾ ਵਾ, ਅਸੀਂ ਇਹਨਾਂ ਨੂੰ ਕਿੱਦਾਂ ਪ੍ਰੈਜ਼ੈਂਟ ਕਰਦੇ ਹਾਂ ਸੋਸ਼ਲ ਮੀਡੀਆ ਤੇ, ਇਸ ਚੀਜ਼ ਦਾ ਸਾਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿ ਕਿਸੇ ਨੂੰ ਵੇਖਣ ਨੂੰ ਇਹ ਨਾ ਲੱਗੇ ਕਿ ਯਾਰ ਇਹ ਲੋਕ ਮੰਗਤੇ ਆ, ਹਨਾ। ਸੋ ਆਪਣੇ ਲੋਕ ਆ, ਕਿੱਦਾਂ ਅਸੀਂ ਪ੍ਰੈਜ਼ੈਂਟ ਕਰਦੇ ਦਾ ਧਿਆਨ ਹੈ, ਕਿਉਂਕਿ ਫੋਟੋਆਂ ਵੀਡੀਓ ਜ਼ਰੂਰੀ ਵੀ ਆ। ਜੇ ਅਸੀਂ ਇੱਕ ਮੂਵਮੈਂਟ ਬਣਾਉਣੀ ਆ, ਲੋਕਾਂ ਦਾ ਧਿਆਨ ਖਿੱਚਣਾ ਤੇ ਵੀਡੀਓ ਫੋਟੋਆਂ ਹੀ ਇੱਕ ਜ਼ਰੀਆ, ਪਰ ਕਿਸ ਤਰ੍ਹਾਂ ਕਰਦੇ ਆ ਇਸ ਦਾ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ। ਬਾਕੀ I think ਜਿਹੜੀ ਇੱਕ ਉਪਰਾਲਾ ਮੈਨੂੰ ਬਹੁਤ ਵਧੀਆ ਲੱਗਾ, ਜਿੱਦਾਂ ਆਪਣੇ ਦਿਲਜੀਤ ਦੋਸਾਂਝ ਹੋਣਾਂ ਨੇ ਕੀਤਾ, ਇੱਦਾਂ ਹੀ ਸ਼ਾਇਦ ਨਾਲ ਆਪਣੇ ਐਮੀ ਬਾਈ ਹੋਣਾਂ ਨੇ ਨਾਲ ਚੁੱਕਿਆ ਹੈ ਉਪਰਾਲਾ, ਗਿੱਪੀ ਬਾਈ ਤੇ ਇੱਕ ਹੋਰ ਸਿੰਗਰ ਵੀਰ ਆ, ਕਰਨ ਔਜਲੇ ਨੇ, ਹਨਾ। I think ਮੈਨੂੰ ਇਹਨਾਂ ਚਾਰਾਂ ਦਾ ਪਤਾ ਲੱਗਾ ਤੇ ਬਾਕੀ ਹੋਰ ਵੀ ਵੀਰਾਂ ਦੇ ਜਿਹੜੇ ਫੋਨ ਆਏ, ਮੈਂ ਸਾਰਿਆਂ ਦੇ ਚਲੋ ਨਾਂ ਨਹੀਂ ਲੈਂਦਾ, ਬਟ ਇਹਨਾਂ ਵੀਰਾਂ ਦਾ ਮੈਨੂੰ ਇੱਕ ਚੀਜ਼ ਵਧੀਆ ਲੱਗੀ, ਇਹਨਾਂ ਨੇ ਜਿਹੜੇ ਸ਼ਾਇਦ ਪਿੰਡਾਂ ਨੂੰ ਅਡਾਪਟ ਕਰਨ ਦੀ ਗੱਲ ਕੀਤੀ ਹੈ। ਇਹਨਾਂ ਕੀ ਹੁੰਦਾ ਕਿ ਜਿਹੜੀ ਨਾ ਵੇਸਟੇਜ ਹੁੰਦੀ ਹੈ, ਇਹ ਬਹੁਤ ਘੱਟ ਜਾਂਦੀ ਹੈ। ਸੋ I think ਜੇ ਸਾਨੂੰ ਉਹ ਪਿੰਡਾਂ ਦਾ ਨਾਮ ਪਤਾ ਲੱਗ ਜਾਏ ਕਿ ਬਾਈ ਇਹਨੇ ਆਹ ਪਿੰਡ ਚੁੱਕ ਲਏ, ਫਿਰ ਪਤਾ ਲੱਗ ਜਾਂਦਾ ਉੱਥੇ ਕੋਈ ਚੀਜ਼ ਦੀ ਲੋੜ ਨਹੀਂ, ਹਨਾ। ਸੋ I think ਇਹ ਚੀਜ਼ ਬਹੁਤ ਵਧੀਆ। ਕੋਈ ਵੀ ਮੈਂ ਤੇ NRI ਕਹੂੰ ਆਪਣੇ ਪਿੰਡ ਚੁੱਕ ਲਓ ਤੇ ਬਾਈ ਫਿਰ ਤੇ ਲੋੜ ਹੀ ਨਹੀਂ ਪੈਣੀ ਕਿਸੇ ਵੀ ਚੀਜ਼ ਦੀ। ਜੇ ਹਰ ਇੱਕ ਬੰਦਾ ਆਪਣੇ ਪਿੰਡ ਚੁੱਕ ਲੇ ਕਿ ਬਾਈ ਅਸੀਂ ਆਹ ਪਿੰਡ 'ਚ, ਸਾਡਾ ਪਿੰਡ ਆ, ਇਹ 'ਚ ਅਸੀਂ ਹੈਲਪ ਕਰਨੀ, ਉਹਨੂੰ ਤੁਸੀਂ ਕਰ ਦਿਓ ਕਿ ਇਹ ਬਾਈ ਸਾਡਾ ਹੀ ਪਿੰਡ ਆ, ਇੱਥੇ ਹੁਣ ਅਸੀਂ ਟੇਕ ਕੇਅਰ ਕਰਨੀ ਆ। ਸੋ I think ਇਹ ਤੋਂ ਵਧੀਆ ਚੀਜ਼ ਕੋਈ ਨਹੀਂ। ਸਾਡੀ ਟੀਮ ਵੱਲੋਂ ਅਸੀਂ ਇਹ ਤੁਹਾਡਾ ਕਰਦੇ ਹਾਂ। ਤੁਸੀਂ ਸਾਡੇ ਕੋਲ ਡਾਕਟਰ ਨੇ, ਠੀਕ ਆ, ਸਾਡੇ ਕੋਲ ਦਵਾਈਆਂ ਨੇ, ਤੁਸੀਂ ਸਾਡੀ ਡਿਊਟੀ ਲਾ ਦਿਓ ਬਈ ਆਹ ਮੈਂ ਪਿੰਡ ਚੁੱਕ ਲਿਆ, ਡਾਕਟਰ ਤੂੰ ਇੱਥੇ ਆਪਣੀ ਟੀਮ ਭੇਜਣੀ ਆਹ ਵਾਲੇ ਦਿਨ, ਤੇ ਮੈਂ ਤੁਹਾਨੂੰ ਕਹਿੰਦਾ ਸਾਡੀ ਟੀਮ ਉੱਥੇ ਉਦਣ ਹਾਜ਼ਰ ਹੋਊਗੀ। ਸੋ I think ਇੱਦਾਂ ਆਪਾਂ ਇਕੱਠਿਆਂ ਕੰਮ ਕਰ ਸਕਦੇ ਹਾਂ। ਤੁਸੀਂ ਪਿੰਡ ਅਡਾਪਟ ਕਰ ਲਓ, ਸਾਨੂੰ ਦੱਸ ਦਿਓ, ਸਾਡੀ ਮੈਡੀਕਲ ਟੀਮ ਉੱਥੇ ਨਾਲ ਸਾਡੇ ਵੈਟਰਨਰੀਅਨ ਡਾਕਟਰ, ਜਿੰਨਾ ਵੀ ਅਸੀਂ ਕਰ ਸਕਦੇ ਅਸੀਂ ਤੁਹਾਡਾ ਸਾਥ ਦੇਵਾਂਗੇ। ਤੇ I think ਇਹਨਾਂ ਆਪਾਂ ਬਹੁਤ ਜ਼ਿਆਦਾ ਜਿਹੜੀ ਵੇਸਟੇਜ ਆ ਉਹ ਆਪਾਂ ਮਿਨੀਮਾਈਜ਼ ਕਰ ਸਕਦੇ ਹਾਂ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਇਹੋ ਜਿਹੀ ਥਾਂ ਤੇ ਪਹਿਲਾਂ ਬਹੁਤ ਕੁਝ ਹੁੰਦਾ, ਰਾਈਟ? ਪਰ ਜਦੋਂ ਲੋੜ ਪੈਂਦੀ, ਮੈਨੂੰ ਪਤਾ ਜਦੋਂ ਪਟਿਆਲੇ ਵੱਲ ਹੜ੍ਹ ਆਏ ਸੀ ਤੇ ਬਾਅਦ ਵਿੱਚ ਕਿੰਨੀ ਲੋੜ ਪੈਂਦੀ ਸੀ, ਕਿਉਂਕਿ ਬਾਅਦ ਵਿੱਚ ਪੱਧਰਾ ਵੀ ਕਰਨਾ, ਉੱਥੋਂ ਪਾਣੀ ਵੀ ਕੱਢਣਾ, ਮਿੱਟੀ, ਹਨਾ, ਸਾਰਾ ਕੁਝ ਬਹੁਤ, ਉਹ ਫਿਰ ਲੰਬੀ ਖੇਡ ਚੱਲਦੀ ਆ, ਪਰ ਉਦੋਂ ਫਿਰ ਕੋਈ ਨਹੀਂ ਲੱਭਦਾ। ਫਿਰ ਆਪਾਂ ਸੋ ਇੱਦਾਂ ਆਪਾਂ ਡਰੇਨ ਨਾ ਹੋਈਏ, ਆਪਾਂ ਆਪਣੀ ਐਨਰਜੀ ਨਾ ਵੇਸਟ ਕਰੀਏ ਤੇ ਇਹ ਚੀਜ਼ ਦਾ ਆਪਾਂ ਜ਼ਰੂਰ ਧਿਆਨ ਰੱਖੀਏ ਕਿ ਲੜਾਈ ਲੰਬੀ ਆ ਤੇ ਆਪਾਂ ਨੂੰ ਬਹੁਤ ਧਿਆਨ ਨਾਲ ਲੜਨੀ ਪੈਣੀ ਆ। ਤੇ ਆਪਣੇ ਜਿਹੜੇ ਰਿਸੋਰਸਿਸ ਆ, ਹੁਣ ਆਪਾਂ ਜੇ ਕਿਸ਼ਤੀਆਂ ਹੀ ਖਰੀਦ ਲਈਆਂ, ਹਨਾ, ਕਰੋੜਾਂ ਦੀਆਂ ਆਪਾਂ ਕਿਸ਼ਤੀਆਂ ਖਰੀਦ ਲਈਆਂ ਤੇ ਕਿਸ਼ਤੀਆਂ, ਪਾਣੀ ਤੇ 10 ਦਿਨਾਂ ਨੂੰ ਥੱਲੇ ਹੋ ਜਾਣਾ, ਫਿਰ ਆਪਾਂ ਕਿਸ਼ਤੀਆਂ ਦਾ ਕੀ ਕਰਨਾ, ਰਾਈਟ? ਸੋ ਸਾਨੂੰ ਵੀ ਖਰੀਦਣੀਆਂ ਪਈਆਂ, ਟੀਮ ਵੱਲੋਂ ਐਲਾਨ ਹੋਇਆ ਕਿ ਤੁਸੀਂ ਖਰੀਦੋ, ਪਰ ਉਹ ਪ੍ਰੋਬਲਮ ਕੀ ਆ, ਮੈਂ ਵੀ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਅੱਜ ਕਿਸ਼ਤੀਆਂ ਤੇ ਲੈ ਲਈਆਂ ਔਰ ਆਂਦੇ ਆਂਦੇ ਸਾਨੂੰ ਪਿੰਡ ਅੰਦਰ ਜਾਣਾ ਪੈਣਾ, ਉੱਥੇ ਜਾ ਕੇ ਮੈਡੀਕਲ ਸੇਵਾ ਦੇਣੀ ਪੈਣੀ ਆ, ਉੱਥੇ ਲੋਕ ਫਸੇ ਆ ਡਾਕਟਰ, ਜੇ ਤੇ ਆਪਾਂ ਨਹੀਂ ਕਰਦੇ ਫਿਰ ਆਪਣਾ ਮਾੜੀ ਗੱਲ ਆ, ਫਿਰ ਲੈਣੀ ਪੈਣੀ ਆ। ਪਰ ਅਗੇਨ ਦਿਲੋਂ ਦੁੱਖ ਵੀ ਹੁੰਦਾ ਕਿ ਯਾਰ ਆਪਾਂ ਇਹੋ ਹੀ ਰਿਸੋਰਸਿਸ ਕਿਸੇ ਵਧੀਆ ਚੀਜ਼ ਨਾਲ, ਵਧੀਆ ਚੀਜ਼ ਤੇ ਯੂਜ਼ ਕਰ ਸਕਦੇ ਹਾਂ। ਪਰ ਗੱਲ ਉਹ ਆ, ਜੇ ਸਰਕਾਰ ਸ਼ਾਇਦ ਸਾਡੀ ਹੈਲਪ ਕਰਦੀ, ਉੱਥੇ ਕਿਸ਼ਤੀਆਂ ਡਾਕਟਰਾਂ ਲਈ ਦਿੰਦੀ ਤੇ ਸ਼ਾਇਦ ਸਾਨੂੰ ਨਹੀਂ ਲੈਣੀਆਂ ਪੈਂਦੀਆਂ, ਹਨਾ। ਸੋ ਇੱਦਾਂ ਇੱਕ ਦੂਜੇ ਨਾਲ ਰਲ ਕੇ ਸਾਨੂੰ ਕੰਮ ਕਰਨਾ ਪੈਣਾ। ਪਰ ਮੈਂ ਇੱਕ ਗੱਲ ਹੋਰ ਦੱਸਦਾ, ਇਹ ਕੁਝ ਹੁੰਦਾ ਹੀ ਰਹਿਣਾ ਇੰਡੀਆ 'ਚ। 80 ਸਾਲ, ਇੱਕ ਸਰਕਾਰ ਦੀ ਗਲਤੀ ਨਹੀਂ ਹੈ ਇਹ, ਪਿਛਲੇ 80 ਸਾਲਾਂ ਦਾ ਜਿਹੜਾ ਨਾ poor drainage system, poor canal system, ਇਹ ਸਾਰਾ ਕੁਝ ਹੈ। ਔਰ ਆਉਣ ਵਾਲੇ ਟਾਈਮ 'ਚ ਹੋਰ ਹੋਣਾ ਜੇ ਸਰਕਾਰਾਂ ਨਾ ਸੰਭਲੀਆਂ ਤੇ ਅਸੀਂ ਚੰਗੇ ਲੋਕਾਂ ਨੂੰ ਵੋਟਾਂ ਨਾ ਪਾਈਆਂ ਤੇ। ਚਲੋ ਮੈਂ ਇਹ ਗੱਲਾਂ 'ਚ ਨਹੀਂ ਪੈਂਦਾ, ਮੈਂ ਧੰਨਵਾਦੀ ਹਾਂ। ਫਿਰ ਮੈਂ ਕਹਿੰਦਾ ਸਾਡੀ ਟੀਮ ਨਾਲ ਜੇ ਤੁਸੀਂ ਜੁੜਨਾ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਲੋੜ ਹੈ ਤੁਹਾਡੇ ਹੱਥਾਂ ਦੀ, ਸਾਨੂੰ ਡਾਕਟਰਾਂ ਦੀ, ਵੈਟਰਨਰੀ ਡਾਕਟਰਾਂ ਦੀ, ਖਾਸ ਕਰਕੇ ਇਸ ਵੇਲੇ ਜੋ ਜਾਨਵਰਾਂ ਦਾ ਜੋ ਅਗਲੇ ਟਾਈਮ 'ਚ ਸਾਨੂੰ ਲੋੜ ਪੈਣੀ ਆ, ਹਨਾ। ਸੋ ਪਲੀਜ਼ ਸਾਡੇ ਨਾਲ ਜੁੜੋ। ਆਹ ਨੰਬਰ ਹੈ ਸਾਡੇ, ਇਹੋ ਹੀ ਸਾਡੇ ਨੰਬਰ ਹੈ ਜਿਹੜੇ ਐਲਾਨ ਹੈ, ਜਾਂ ਮੇਰੇ ਫੋਨ ਤੇ ਕਰੋ। ਪਰ ਕਈ ਵਾਰੀ ਮੈਂ, ਕਿਉਂਕਿ ਅੱਗੇ ਹੀ ਬਹੁਤ ਫੋਨ ਆਉਂਦੇ ਆ, ਸੋ ਕਈ ਵਾਰੀ ਬਿਜ਼ੀ ਹੁੰਦੇ ਆ, ਸੋ ਆਹ ਨੰਬਰਾਂ ਤੇ ਤੁਸੀਂ ਕਾਲ ਕਰਕੇ ਟੀਮ ਨਾਲ ਜੁੜ ਸਕਦੇ ਜੋ, ਮੈਸੇਜ ਕਰ ਦਿਓ। ਤੇ ਅਗੇਨ, ਆਪਣਾ ਜਿਹੜਾ ਫੋਕਸ ਆ, ਉਹ ਧਿਆਨ ਆਪਣਾ ਠੀਕ ਰੱਖੀਏ। ਜਿਹੜੀ ਲੜਾਈ ਹੈ, ਇਹ ਲੰਬੀ ਆ, ਬਹੁਤ ਧਿਆਨ ਨਾਲ।